ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਦੇ ਵੱਲੋਂ ਚੌਦਾਂ ਮਾਰਚ ਨੂੰ ਰਵਾਨਾ ਕੀਤਾ ਗਿਆ ਪਚੱਤਰ ਯਾਤਰੀਆਂ ਦਾ ਜੱਥਾ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਵਾਪਸ Ludhiana ਰੇਲਵੇ ਸਟੇਸ਼ਨ ਪਹੁੰਚਿਆ, ਜਿਹਦਾ Ludhiana ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਧਾਰਮਿਕ ਗਤੀਵਿਧੀਆਂ ਰਾਹੀਂ ਸਮਾਜ ਤੇ ਲੋਕਾਂ ਦੀ ਸੇਵਾ ਕਰ ਰਿਹਾ ਹੈ। ਅਸੀਂ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ Ludhiana ਸ਼ਹਿਰ ਅਤੇ ਆਪਣੇ ਭਗਤਾਂ ਦੇ ਉੱਪਰ, ਇਹ ਆਪਣੇ ਸ਼ਰਧਾਲੂਆਂ ਉੱਤੇ ਆਸ਼ੀਰਵਾਦ ਹੈ ਜਿਹੜਾ ਬਣਾਈ ਰੱਖਣ।
ਅਸੀਂ ਅੱਜ ਅਕਾਲ ਤਖਤ ਗੱਡੀ ਰਾਹੀਂ ਜੋ ਕਿ ਪਝੱਤਰ ਯਾਤਰੀਆਂ ਦਾ ਜੱਥਾ ਅਸਾਮ ਦੀ ਧਰਤੀ ਤੇ ਗਿਆ ਸੀਗਾ, ਅਸਾਮ ਦੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨਾਂ ਦੀ ਦਰਸ਼ਨ ਕਰਦੇ ਹੋਏ ਪਟਨਾ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ। ਉੱਥੇ ਗੁਰੂ ਧਾਮਾਂ ਦੇ ਸਾਰੇ ਦਰਸ਼ਨ ਕਰਦੇ ਹੋਏ ਸੰਗਤਾਂ ਨੂੰ ਗੁਰਦੁਆਰਾ ਗੁਰੂ ਨਾਨਕ ਸੀਤਲ ਕੁੰਡ ਰਾਜਗੀਰ, ਗੁਰਦੁਆਰਾ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਗੁਰਦੁਆਰਾ ਗੁਰੂ ਕਾ ਬਾਗ, ਗੁਰਦੁਆਰਾ ਗਊ ਘਾਟ, ਗੁਰਦੁਆਰਾ ਕੰਗਨ ਘਾਟ, ਗੁਰਦੁਆਰਾ ਗੁਰੂ ਨਾਨਕ ਸੀਤਲ ਕੁੰਡ ਅਤੇ ਗੁਰਦੁਆਰਾ ਬਾ ਸ੍ਰੀ ਬਾਲ ਲੀਲਾ ਅਤੇ ਧੋਬੜੀ ਸਾਹਿਬ ਜੀ ਦੇ ਦਰਸ਼ਨ ਕਰਦੇ ਹੋਏ ਸਾਰੀਆਂ ਸੰਗਤਾਂ ਅੱਜ ਅਕਾਲ ਤਖਤ ਗੱਡੀ ਰਾਹੀਂ Ludhiana ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ। ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤਾਂ ਨੇ ਰਸਤੇ ਵਿੱਚ ਪੂਰਨ ਸਹਿਯੋਗ ਦਿੱਤਾ ਅਤੇ ਰਸਤੇ ਵਿੱਚ ਵੱਖ-ਵੱਖ ਥਾਵਾਂ ਤੇ, ਸਟੇਸ਼ਨਾਂ ਤੇ ਸੰਗਤਾਂ ਵੱਲੋਂ ਸੰਗਤਾਂ ਲਈ ਚਾਹ ਪਾਣੀ ਦੇ ਲੰਗਰ ਅਤੇ ਜਿਨ੍ਹਾਂ ਨੇ ਸੇਵਾ ਕੀਤੀ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋ ਗਿਆ? ਉਹ ਮੇਰੇ ਤੋਂ ਲੈ ਲਿਓ। ਹਾਂਜੀ, ਕੀ ਕਹਿਣਾ ਚਾਹੋਗੇ?
ਹਾਲੋ ਕਰਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਵੱਲੋਂ ਜਿਹੜੀ ਸਤਾਰ੍ਹਵੀਂ ਯਾਤਰਾ ਪਟਨਾ ਸਾਹਿਬ ਤੇ ਧੋਬੜੀ ਸਾਹਿਬ ਗਈ ਸੀ ਚੌਦਾਂ ਮਾਰਚ ਨੂੰ, ਇਹ ਵਾਪਸ ਰੇਲਵੇ ਸਟੇਸ਼ਨ ਤੇ ਪਹੁੰਚੀ ਆ, ਜਿਸ ਦੇ ਵਿੱਚ ਸੰਗਤਾਂ ਦਾ ਪੂਰਾ ਸਹਿਯੋਗ ਮਿਲਿਆ। ਇਹ ਪਝੱਤਰਵੀਂ ਯਾਤਰਾ ਸਾਡੀ,
ਪਝੱਤਰ ਯਾਤਰੀਆਂ ਦੀ,
ਪਝੱਤਰ ਯਾਤਰੀਆਂ ਦੀ ਇਹ ਯਾਤਰਾ ਜਿਹੜੀ ਸਮਾਪਤ ਹੋਈ ਆ ਅਤੇ ਜਿਸ ਦੇ ਵਿੱਚ ਸੀਤਲ ਕੁੰਡ ਤੇ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਗਏ ਆ ਤੇ ਬਾਲ ਲੀਲਾ ਗੁਰਦੁਆਰੇ ਵੀ ਦਰਸ਼ਨ ਕਰਾਇਆ ਗਿਆ, ਸੱਚਖੰਡ ਸ਼੍ਰੀ ਪਟਨਾ ਸਾਹਿਬ ਦੇ ਵੀ ਦਰਸ਼ਨ ਕਰਾਏ ਗਏ ਆ। ਜਿਹੜੀਆਂ ਸੰਗਤਾਂ ਅਗਲੇ ਸਾਲ ਵੀ ਜਾਣੀਆਂ ਚਾਹੁੰਦੀਆਂ, ਉਹ ਨਵੰਬਰ ਮਹੀਨੇ 'ਚ ਆਪਣੀਆਂ ਸੀਟਾਂ ਬੁੱਕ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟ ਲੈ ਲਾਂ।
ਉਹ ਯਾਰ, ਸਾਰੇ ਸ਼ੋਰਟ ਤੁਹਾਨੂੰ ਭੇਜ ਦਿਆਂਗੇ ਕਿਉਂ?
ਟ੍ਰੇਨ ਦੇ ਹੈਗੇ ਚਲਦੀ ਦੇ?
ਹਾਂ, ਸਭ ਕੁਝ ਹੈਗਾ।
ਆ ਠੀਕ ਹੈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।